ਹਾਂਜੀ, ਇਸ ਟਾਈਮ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਾਪੂਵਾਲ ਵਿਖੇ ਆਪਾਂ ਮੌਜੂਦ ਹਾਂ ਔਰ ਇੱਥੇ ਦੇਖ ਸਕਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਸਾਨ ਮਜ਼ਦੂਰ ਇਕੱਠੇ ਹੋ ਰਹੇ ਆ ਔਰ ਕਿਉਂਕਿ ਇੱਥੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜਿਹੜੇ ਆ, ਉਹਨਾਂ ਦੀ ਰੈਲੀ ਹੋਣ ਜਾ ਰਹੀ ਹੈ ਤੇ ਕਿਸਾਨ ਮਜ਼ਦੂਰ ਇੱਥੇ ਸਵਾਲ ਪੁੱਛਣ ਵਾਸਤੇ ਇਕੱਠੇ ਹੋ ਰਹੇ ਆ ਲਗਾਤਾਰ। ਤੇ ਪੁਲਿਸ ਫੋਰਸਾਂ ਵੀ ਆ ਇੱਥੇ ਆਈਆਂ ਹੋਈਆਂ, ਗੱਡੀਆਂ ਲੱਗੀਆਂ ਹੋਈਆਂ, ਅੱਗੇ ਨਾਕੇਬੰਦੀ ਕੀਤੀ ਹੋਈ ਆ। ਤੇ ਕੁਝ ਦੇਰ ਤੱਕ ਜਿਹੜਾ ਹੈਗਾ ਆ ਉਹ ਸਵਾਲ ਜਵਾਬ ਕਰਨ ਵਾਸਤੇ ਉਹਨਾਂ ਨੂੰ ਕਿਸਾਨ ਇੱਥੋਂ ਅੱਗੇ ਵਧਣਗੇ। ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਜਿਹੜੇ ਆ ਇਕੱਠੇ ਹੋ ਰਹੇ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੋਂ ਕਿਸਾਨ ਮਜ਼ਦੂਰ ਜਿਹੜੇ ਆ ਇਕੱਠੇ ਹੋ ਕੇ ਸਵਾਲ ਕਰਨ ਵਾਸਤੇ ਅੱਗੇ ਵਧਣਗੇ। ਗੁਰਦੁਆਰਾ ਸਾਹਿਬ ਦੇ ਅੰਦਰ ਬਾਹਰ ਵੀ ਬੈਠੇ ਹੋਏ ਆ। ਬਾਹਰ ਬਾਹਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਆਪਣੇ ਜਿਵੇਂ ਗੱਡੀਆਂ ਦੇ, ਬੱਸਾਂ, ਮੋਟਰਸਾਈਕਲ ਵਗੈਰਾ ਦੇ ਉੱਤੇ, ਵੱਖ-ਵੱਖ ਸਾਧਨਾਂ ਦੇ ਉੱਤੇ ਜਿਹੜੇ ਕਿਸਾਨ ਆ ਉਹ ਆ ਰਹੇ ਆ। ਇਸ ਵੇਲੇ ਅਸੀਂ ਗੁਰਦਾਸਪੁਰ ਜ਼ਿਲ੍ਹਾ ਪਿੰਡ ਜਾਪੂਵਾਲ ਦੇ ਵਿੱਚ ਮੌਜੂਦ ਹਾਂ। ਇੱਥੇ ਅੱਜ ਪ੍ਰਧਾਨ ਮੰਤਰੀ ਜੀ ਆਪਣਾ ਚੋਣ ਪ੍ਰਚਾਰ ਵਾਸਤੇ ਆ ਰਹੇ ਆ ਤੇ ਸੂਬਾਈ ਆਗੂ ਸਰਵਣ ਸਿੰਘ ਜੀ ਪੰਧੇਰ, ਹਰਵਿੰਦਰ ਸਿੰਘ ਜੀ ਮਸਾਣੀਆਂ ਤੇ ਹੋਰ ਸੀਨੀਅਰ ਆਗੂ ਜਥੇਬੰਦੀ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਜਿਹੜੇ ਆ ਕਿਸਾਨ ਇਕੱਠੇ ਹੋਏ ਆ ਤਾਂ ਕਿ ਅੰਦੋਲਨ ਸੰਬੰਧੀ ਜਿਹੜੇ ਸਵਾਲ ਜਵਾਬ ਆ ਤੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਪ੍ਰਤੀ ਜਿਹੜੇ ਸਵਾਲ ਜਵਾਬ ਆ ਪ੍ਰਧਾਨ ਮੰਤਰੀ ਜੀ ਕੋਲੋਂ ਲੈਣ ਵਾਲੇ ਆ ਜਿਹੜੇ ਜਵਾਬ, ਉਹਨਾਂ ਨੂੰ ਪੁੱਛੇ ਜਾ ਸਕਣ। ਸੋ ਇੱਥੇ ਕਿਸਾਨ ਮਜ਼ਦੂਰ ਲਗਾਤਾਰ, ਮਾਤਾਵਾਂ ਭੈਣਾਂ ਇਕੱਠੇ ਹੋ ਰਹੇ ਆ ਵੱਡੀ ਗਿਣਤੀ ਦੇ ਵਿੱਚ। ਹਾਲੇ ਆਉਣਾ ਉਹਨਾਂ ਦਾ ਜਾਰੀ ਆ ਤੇ ਇੱਥੋਂ ਜਦੋਂ ਵੀ ਪ੍ਰਧਾਨ ਮੰਤਰੀ ਦਾ ਪ੍ਰੋਗਰਾਮ ਹੁੰਦਾ ਤੇ ਉੱਥੋਂ ਚੱਲ ਕੇ ਸਵਾਲ ਜਵਾਬ ਕਰਨ ਵਾਸਤੇ ਸ਼ਾਂਤਮਈ ਤਰੀਕੇ ਦੇ ਨਾਲ, ਸਾਡਾ ਕੋਈ ਪ੍ਰੋਗਰਾਮ ਉਹਨਾਂ ਦੇ ਰੈਲੀ ਰੋਕਣਾ, ਉਹਨਾਂ ਦੀ ਰੈਲੀ 'ਚ ਜਾਣ ਵਾਲੇ ਲੋਕਾਂ ਨੂੰ ਰੋਕਣਾ, ਐਵੇਂ ਦਾ ਕੋਈ ਪ੍ਰੋਗਰਾਮ ਨਹੀਂ ਹੈ। ਸ਼ਾਂਤਮਈ ਤਰੀਕੇ ਨਾਲ ਅਸੀਂ ਇੱਥੋਂ ਅੱਗੇ ਵੱਧ ਕੇ ਤੇ ਸਵਾਲ ਜਵਾਬ ਜਿਹੜੇ ਆ ਉਹਨਾਂ ਨੂੰ ਉਹ ਕਰਨ ਜਾਵਾਂਗੇ ਜੀ। ਧੰਨਵਾਦ ਜੀ।